ਲਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਤੇ ਖੜ੍ਹੇ ਹਾਂ। ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀਗਾ ਉਹ ਵੀਰ ਜਿਹੜਾ ਹਰ ਰੋਜ਼ ਭਾਂਡੇ ਮਾਂਜਦਾ, ਉਹ ਦੇਖ ਲਓ ਗੰਗੋਰਾਂ ਵਾਲਾ ਭਾਂਡੇ ਮਾਂਜਣ ਲੱਗਿਆ ਪਿਆ।
ਆ ਫੱਕਰ ਬੰਦਾ ਵੀ ਦਿਖਾ ਦੇ।
ਇੱਧਰ ਲੰਗਰ ਚੱਲ ਰਿਹਾ, ਪ੍ਰਸਾਦਾ ਪਾਣੀ ਛਕ ਰਹੇ ਨੇ। ਸਾਡੇ ਮਨਮੋਹਨ ਸਿੰਘ ਜੀ ਫੌਜੀ ਡਟੇ ਬੈਠੇ ਆ। ਇੱਧਰ ਵੀਰ
ਲਾ ਦੇ
ਲੰਗਰ ਪਾਣੀ ਜਿਹੜਾ ਸਾਡਾ ਬਲਾਕ ਦਾ ਮਹਿਲਕਲਾਂ ਦਾ ਚੱਲਦਾ ਹੈ।
ਵਾਧੂ ਆ।
ਆ ਨਹੀਂ ਜੀ, ਕੱਪੜਾ ਬਣਾਈ।
ਅੱਜ ਵੀਹਵਾਂ ਦਿਨ ਹੋ ਗਿਆ, ਮੋਰਚੇ 'ਚ ਡਟੇ ਪਏ ਆ। ਸਾਈਡ ਵਾਲੇ, ਗੰਗੋਰਾਂ ਵਾਲੇ, ਖਿਆਲੀ ਵਾਲੇ, ਇੱਧਰ ਸਾਹੌਰ ਵਾਲੇ ਵੀਰ, ਇੱਧਰ ਟੀਟੀ
ਟੀਟੀ ਯਾਰ ਸਾਡਾ।
ਟੀਟੀ ਟੀਟੀ।
ਉਧਰ ਗਿਆਨ ਸਿੰਘ ਸਾਪਾ ਤਲਵਾਰ ਆਈ।
ਗਿਆਨ ਦਾ ਦੋ ਪਿੰਡ ਨੇ।
ਉਹ ਵੀ ਸਬਜ਼ੀ ਨੂੰ ਤੜਕਾ ਲਾ ਕੇ ਥੱਲੇ ਲਾ ਰਹੇ ਨੇ।
ਗਿਆਨ ਹੈ ਸਾਪਾ ਪਤੀਲਾ ਲਾਉਂਦਾ।
ਇੱਧਰ ਵੀਰ ਖੜੇ ਨੇ।
ਸਹੀ ਗੱਲ।
ਇਸ ਤੋਂ ਬਾਅਦ ਸਬਜ਼ੀ ਨੂੰ ਤੜਕਾ ਲਾਤਾ, ਰੋਟੀ ਪਕਾਉਣ ਦੀ ਆ।
ਇਹ ਕਲਵਾਰ ਜਿੱਥੇ ਜਹਾਜ਼ ਉਤਰਿਆ, ਗਿਆਨ ਦੇ ਦੋ ਪਿੰਡ ਨੇ, ਇੱਕ ਸਾਪਾ ਬੂਟਾ,
ਇੱਕ ਸਿਆਪਾ,
ਇੱਕ ਸਿਆਪਾ।
ਘਰੋਂ ਆਇਆ ਨਾ ਰਸੋਈ ਦੇ ਰਸੋਈ।